ਨਮਸਕਾਰ, India News Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਭਾਰਤ ਤੇ ਅਮਰੀਕਾ ਦੇ ਵਿਚਕਾਰ ਹਾਲ ਹੀ ਦੇ ਵਿੱਚ ਹੋਏ ਅੰਤਰਿਮ ਟ੍ਰੇਡ ਡੀਲ ਨੂੰ ਲੈ ਕੇ ਕਿਸਾਨ ਸੰਗਠਨਾਂ ਦਾ ਕਾਫੀ ਨਾਰਾਜ਼ਗੀ ਹੈ। ਨਤੀਜੇ ਵਜੋਂ ਸੰਯੁਕਤ ਕਿਸਾਨ ਮੋਰਚੇ ਅਤੇ ਦਸ ਪ੍ਰਮੁੱਖ ਟ੍ਰੇਡ ਯੂਨੀਅਨਾਂ ਨੇ ਟ੍ਰੇਡ ਡੀਲ ਦੇ ਵਿਰੋਧ ਦੇ ਵਿੱਚ ਅੱਜ ਦੇਸ਼ ਵਿਆਪੀ ਭਾਰਤ ਬੰਦ ਦਾ ਸੱਦਾ ਦਿੱਤਾ। ਇਸ ਦੌਰਾਨ ਆਮ ਆਦਮੀ ਪਾਰਟੀ ਨੇ ਹੜਤਾਲ ਦੇ ਲਈ ਆਪਣਾ ਪੂਰਾ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਆਮ ਆਦਮੀ ਪਾਰਟੀ ਪੰਜਾਬ ਇਕਾਈ ਨੇ ਵਿਰੋਧ ਪ੍ਰਦਰਸ਼ਨਾਂ ਦਾ ਸਮਰਥਨ ਕਰਦੇ ਹੋਏ ਭਾਜਪਾ ਦੀ ਕੇਂਦਰੀ ਸਰਕਾਰ ਦੀਆਂ ਮਜ਼ਦੂਰ ਵਿਰੋਧੀ ਨੀਤੀਆਂ ਅਤੇ ਕਿਸਾਨ ਵਿਰੋਧੀ ਆਰਥਿਕ ਫੈਸਲਿਆਂ ਦੀ ਨਿੰਦਾ ਕੀਤੀ ਹੈ। ਪਾਰਟੀ ਨੇ ਇਹ ਵੀ ਐਲਾਨ ਕੀਤਾ ਕਿ ਪੰਜਾਬ ਦੇ ਦੇਸ਼ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਇਸ ਦੇ ਵਰਕਰ ਮਜ਼ਦੂਰਾਂ ਤੇ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਹੜਤਾਲ ਦੇ ਵਿੱਚ ਸ਼ਾਮਲ ਹੋਣਗੇ। ਆਪ ਨੇ ਦਸ ਕੇਂਦਰੀ ਟ੍ਰੇਡ ਯੂਨੀਅਨਾਂ ਤੇ ਕਿਸਾਨ ਸੰਗਠਨਾਂ ਦੁਆਰਾ ਬੁਲਾਏ ਗਏ ਦੇਸ਼ ਵਿਆਪੀ ਭਾਰਤ ਬੰਦ ਦਾ ਸਮਰਥਨ ਕਰਦੇ ਹੋਏ ਕਿਹਾ ਕਿ ਇਹ ਵਿਰੋਧ ਦੇਸ਼ ਭਰ ਦੇ ਲੱਖਾਂ ਮਿਹਨਤਕਸ਼ ਲੋਕਾਂ ਲਈ ਨਿਆਂ, ਸਨਮਾਨ ਅਤੇ ਅਧਿਕਾਰਾਂ ਦੇ ਲਈ ਇੱਕ ਵੱਡਾ ਸੰਘਰਸ਼ ਹੈ। ਦੂਸਰੇ ਪਾਸੇ ਜੇਕਰ ਗਰਾਊਂਡ ਦੀ ਗੱਲ ਕੀਤੀ ਜਾਵੇ ਤੇ ਗਰਾਊਂਡ ਦੇ ਉੱਪਰ ਇਸ ਦਾ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ ਹੈ। ਦਰਅਸਲ ਪੰਜਾਬ ਬੰਦ ਦਾ ਮਿਲਿਆ ਜੁਲਿਆ ਅਸਰ ਹੁਣ ਤੱਕ ਦੇਖਣ ਨੂੰ ਮਿਲਿਆ ਹੈ ਔਰ ਬੱਸਾਂ ਚੱਲ ਰਹੀਆਂ ਨੇ, ਬੈਂਕ ਬਾਜ਼ਾਰ ਖੁੱਲੇ ਨੇ। Bharat America trade deal trade deal ਜਿਹੜੀ ਹੈ ਉਸ ਨੂੰ ਲੈ ਕੇ ਇਹ ਜਿਹੜੇ ਐਲਾਨ ਕੀਤੇ ਗਏ ਸੀ ਉਸ ਦੇ ਵਿੱਚ ਅਜੇ ਤੱਕ ਰਿਸਪੌਂਸ ਉਸ ਤਰੀਕੇ ਦਾ ਮਿਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਹਾਂ, ਕੁਝ ਥਾਵਾਂ ਦੇ ਉੱਤੇ ਬੰਦ ਜ਼ਰੂਰ ਹੋਇਆ ਹੈ, ਕਰਮਚਾਰੀ ਬੈਠੇ ਨੇ ਧਰਨਿਆਂ ਦੇ ਉੱਪਰ, ਪਰ ਉਸ ਤਰੀਕੇ ਦਾ ਸਮਰਥਨ ਦੇਖਣ ਨੂੰ ਨਹੀਂ ਮਿਲ ਰਿਹਾ ਪੰਜਾਬ ਦੇ ਲੋਕਾਂ ਦਾ, ਕਿਉਂਕਿ ਭਾਰਤ ਤੇ ਅਮਰੀਕਾ ਟ੍ਰੇਡ ਜਿਹੜੀ ਇਹਦੇ ਖਿਲਾਫ ਟ੍ਰੇਡ ਯੂਨੀਅਨਾਂ ਦੇ ਵੱਲੋਂ, ਕਿਸਾਨ ਸੰਗਠਨਾਂ ਦੇ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਸੀ, ਉਹਨੂੰ ਮਿਲਿਆ ਜੁਲਿਆ ਹੋਇਆ ਹੁਣ ਤੱਕ ਅਸਰ ਦਿਖਦਾ ਹੋਇਆ ਨਜ਼ਰ ਆ ਰਿਹਾ। ਮਿਲਿਆ ਜੁਲਿਆ ਆਪਾਂ ਕਿਉਂ ਕਹਿ ਰਹੇ ਹਾਂ? ਕਿਉਂਕਿ ਬੱਸਾਂ ਚੱਲ ਰਹੀਆਂ ਨੇ ਔਰ ਬਾਜ਼ਾਰ ਖੁੱਲੇ ਨੇ, ਬੈਂਕਾਂ ਦੇ ਵਿੱਚ ਕੰਮ ਚੱਲ ਰਿਹਾ ਹੈ। ਹਾਲਾਂਕਿ ਬੰਦ ਦੇ ਬੰਦ ਦੇ ਨਾਲ ਵਿਭਾਗਾਂ ਦੇ ਵਿੱਚ ਕੰਮਕਾਜ ਜ਼ਰੂਰ ਥੋੜਾ ਪ੍ਰਭਾਵਿਤ ਹੋਇਆ ਹੈ। ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੇ ਦੌਰਾਨ ਉਹਨਾਂ ਨੇ ਭਾਰਤ ਅਮਰੀਕਾ ਵਿਚਾਲੇ ਹੋਏ ਟ੍ਰੇਡ ਸਮਝੌਤੇ ਦੇ ਗੰਭੀਰ ਸਵਾਲ ਖੜੇ ਕਰਦੇ ਹੋਏ ਇਸ ਨੂੰ ਪੰਜਾਬ ਸਮੇਤ ਦੇਸ਼ ਦੀ ਕਿਸਾਨੀ ਦੇ ਲਈ ਘਾਤਕ ਕਰਾਰ ਦਿੱਤਾ। ਧਾਲੀਵਾਲ ਨੇ ਕਿਹਾ ਕਿ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਇਸ ਟ੍ਰੇਡ ਡੀਲ ਦੀਆਂ ਸਿਫਤਾਂ ਕੀਤੀਆਂ ਜਾ ਰਹੀਆਂ ਨੇ, ਪਰ ਅੱਜ ਤੱਕ ਨਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਲੋਕ ਸਭਾ ਦੇ ਵਿੱਚ ਜਾਂ ਰਾਜ ਸਭਾ ਦੇ ਵਿੱਚ ਅਤੇ ਨਾ ਹੀ ਕਿਸੇ ਪ੍ਰੈਸ ਕਾਨਫਰੰਸ ਰਾਹੀਂ ਇਹ ਸਪਸ਼ਟ ਕੀਤਾ ਹੈ ਕਿ ਇਸ ਸਮਝੌਤੇ ਦਾ ਅਸਲ ਡਰਾਫਟ ਕੀ ਹੈ। ਉਹਨਾਂ ਨੇ ਸਵਾਲ ਚੁੱਕਿਆ ਕਿ ਇਹ ਸਮਝੌਤਾ ਕਿਸ ਨੇ ਕੀਤਾ, ਕਿਹੜੇ ਅਧਿਕਾਰੀਆਂ ਤੇ ਕਿਹੜੇ ਮੰਤਰੀਆਂ ਨੇ ਇਸ ਤੇ ਦਸਤਖਤ ਕੀਤੇ ਨੇ, ਇਹ ਸਭ ਕੁਝ ਜਨਤਕ ਕੀਤਾ ਜਾਵੇ।
ਜਿਹੜੀ ਯਾਤਰਾ ਗਵਰਨਰ ਸਾਹਿਬ ਨੇ ਸ਼ੁਰੂ ਕੀਤੀ ਹੈ, ਪਹਿਲੀ ਗੱਲ ਤੇ ਯਾਤਰਾ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਦੂਜੇ ਪੜਾਅ 'ਚ ਜਿਹੜੀਆਂ ਯਾਤਰਾ ਸ਼ੁਰੂ ਕੀਤੀਆਂ, ਉਹਨਾਂ ਨੂੰ ਵੇਖ ਕੇ ਕਾਹਲੇਪਣ ਦੇ ਵਿੱਚ ਗਵਰਨਰ ਸਾਹਿਬ ਨੇ ਉਹ ਸ਼ੁਰੂ ਕੀਤੀ ਹੈ। ਔਰ ਬੜੀ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਆਏ ਸੱਤ ਤੋਂ ਲੈ ਕੇ ਸਤਾਰਾਂ ਤੱਕ, ਜਦੋਂ ਅਕਾਲੀ ਦਲ ਤੇ ਬੀਜੇਪੀ ਦੀ ਸਾਂਝੀ ਸਰਕਾਰ ਸੀਗੀ। ਤੇ ਕੱਲ ਗਵਰਨਰ ਸਾਹਿਬ ਦੇ ਸੱਜੇ ਪਾਸੇ sukhbir badal ਜੀ ਬੈਠੇ, ਖੱਬੇ ਪਾਸੇ ਅਸ਼ਵਨੀ ਸ਼ਰਮਾ ਜੀ ਬੈਠੇ ਸੀ। ਸੋ ਮੈਂ ਕੱਲ ਵੀ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਸੀ, ਅੱਜ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਕਰੋ ਯਾਤਰਾ ਕੱਢੋ, ਜੋ ਮਰਜ਼ੀ ਕਰੋ, ਨਸ਼ੇ ਬੰਦ ਹੋਣੇ ਚਾਹੀਦੇ ਆ। ਪਰ ਜਿਹੜੇ ਬੰਦੇ ਪੰਜਾਬ 'ਚ ਨਸ਼ੇ ਲੈ ਕੇ ਆਏ, ਜਿਨ੍ਹਾਂ ਦੀ ਸਰਕਾਰ ਦੇ ਟਾਈਮ ਤੇ ਛੇਵਾਂ ਨਸ਼ਿਆਂ ਦਾ ਦਰਿਆ ਵਗਿਆ ਪੰਜਾਬ ਦੀ ਧਰਤੀ ਤੇ, ਸਰ ਇਹ ਗਲਤੀ ਨਾ ਕਰੋ ਗਵਰਨਰ ਸਾਹਿਬ। ਇਹ ਇਹਨਾਂ ਲੋਕਾਂ ਨੂੰ ਸਾਹਮਣੇ ਪਾਉਂਦੇ ਹੋ ਤੁਸੀਂ, ਤੁਸੀਂ ਉਹਨਾਂ ਨੂੰ ਬਹਾਓ, ਉਹਨਾਂ ਐਨਜੀਓ ਨੂੰ ਬਹਾਓ, ਉਹਨਾਂ ਲੋਕਾਂ ਨੂੰ ਬਹਾਓ ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਜੰਗ ਲੜੀ ਹੈ। ਸੋ ਮੈਂ ਕੱਲ੍ਹ ਹੀ ਕਲੀਅਰ ਕਰਤਾ ਸੀਗਾ ਵੀ ਇਹ ਪੋਲਿਟਿਕਸ ਕਰਦੇ।
ਮਜੀਠੀ ਮਜੀਠੀਆ ਮਜੀਠੀਆ ਹੋਰਾਂ ਦੀ ਜ਼ਮਾਨਤ ਵੀ ਕਹਿੰਦੇ ਬਾਬਾ ਜੀ ਨੇ ਕਰਵਾਈ ਹੈ ਜੀ ਕਹਿ ਕੇ।
ਚਲੋ ਕਿੰਨੇ ਕਰਾਈ ਕਿੰਨੇ ਨਹੀਂ ਕਰਾਈ, ਮਾਨਯੋਗ ਸੁਪਰੀਮ ਕੋਰਟ ਨੇ ਕੀਤੀ, ਉਹ ਤੁਸੀਂ ਛੱਡ ਦਿਓ। ਪਰ ਮੈਂ ਤੁਹਾਨੂੰ ਜਾਖੜ ਵਾਲੇ ਮਾਮਲੇ ਦੇ ਉੱਤੇ ਸੱਦਿਆ। ਜਾਖੜ ਵਾਲਾ ਮਾਮਲਾ ਜਿਹੜਾ ਮਜੀਠੀਆ ਮਜਾਠੀ ਹੋਣਾ ਤੋਂ ਵੱਡਾ ਮਾਮਲਾ, ਸਾਡੀ ਕਿਸਾਨੀ ਦਾ ਮਸਲਾ, ਸਾਡੀ ਜਵਾਨੀ ਦਾ ਮਸਲਾ, ਸਾਡੇ ਦੇਸ਼ ਦਾ ਮਸਲਾ।
ਧਾਲੀਵਾਲ ਸਾਹਿਬ, ਜਾਖੜ ਸਾਹਿਬ ਕਹਿੰਦੇ ਵੀ ਆਮ ਆਦਮੀ ਪਾਰਟੀ ਨੂੰ ਸਮਝਾਉਣਾ ਹੀ ਨਹੀਂ ਆ ਰਿਹਾ, ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ।
ਮੈਂ ਤਾਂ ਉਹਨਾਂ ਨੂੰ ਕਹਿੰਦਾ ਉਹ ਸਮਝਾ ਦੇਣ, ਉਹ ਮੈਨੂੰ ਇੱਕੋ ਗੱਲ ਸਮਝਾ ਦੇਣ ਸੁਨੀਲ ਜਾਖੜ ਜੀ, ਕਿ ਅਮਰੀਕਾ ਦੇ ਕਿਸਾਨ ਨੇ ਜਦੋਂ ਚੀਜ਼ਾਂ ਵੇਚਣੀਆਂ ਇੰਡੀਆ 'ਚ, ਉਹਦੇ ਤੇ ਜ਼ੀਰੋ ਪਰਸੈਂਟ ਟੈਕਸ ਹੈ। ਸਾਡਾ ਕਿਸਾਨ ਜਦੋਂ ਉੱਥੋਂ ਦੀ ਮੰਡੀ ਜਾਊ, ਉੱਥੇ ਅਠਾਰਾਂ ਪਰਸੈਂਟ ਹੈ। ਜਾਖੜ ਦਾ ਜਵਾਬ ਦਿਓ, ਇਹ ਅੰਤਰ ਕਿਉਂ ਆ? ਕਿੱਦਾਂ ਇਹ ਸਮਝੌਤਾ ਬਰਾਬਰ ਹੈ? ਕਿੱਦਾਂ ਇਹ ਸਮਝੌਤਾ ਦੇਸ਼ ਦੇ ਹਿੱਤ ਵਿੱਚ ਹੈ? ਇਸ ਗੱਲ ਦਾ ਜਵਾਬ ਦਿਓ ਸਰ, ਕਿੱਥੇ ਜ਼ੀਰੋ ਕਿੱਥੇ ਅਠਾਰਾਂ ਪਰਸੈਂਟ? ਜਾਖੜ ਸਾਹਿਬ ਕੀ ਲੋਕਾਂ ਨੂੰ ਸਮਝਾਈਏ? ਜਿਹੜੇ ਤੁਸੀਂ ਹੁਣ ਸਮਝਾਉਂਦੇ ਖਲੋ ਜਾਓ, ਉਹ ਦਸ ਦਸ ਵੀਹਾਂ ਦਾ ਬਸ ਸਾਰੀ ਚੀਜ਼ ਬਾਹਰ ਆ ਗਈ। ਅੱਜ ਹੀ ਮੈਂ ਤੁਹਾਨੂੰ ਕਹਿੰਦਾ ਡਰਾਫਟ ਲਿਆਓ, ਕਰੋ ਉਹਨੂੰ ਇੰਗਲਿਸ਼ ਚ ਪੰਜਾਬੀ ਚ ਕਰੋ, ਉਹਨੂੰ ਦੋ ਲੋਕਾਂ ਨੂੰ, ਪੰਜਾਬ ਦੇ ਕਿਸਾਨ ਜਥੇਬੰਦੀਆਂ ਦੋ, ਸਾਨੂੰ ਦੋ, ਕਿਹੜਾ ਡਰਾਫਟ ਹੈ ਤੁਹਾਡਾ? ਅਸੀਂ ਤਾਂ ਟਰੰਪ ਨੇ ਜੋ ਕਿਹਾ, ਟਰੰਪ ਨੇ ਜਿਹੜਾ ਬਾਰ-ਬਾਰ ਐਗਰੀਕਲਚਰ ਪ੍ਰੋਡਕਟ ਸ਼ਬਦ ਯੂਜ਼ ਕੀਤਾ, ਅਸੀਂ ਤੇ ਉਹ ਗੱਲ ਕਰ ਰਹੇ ਹਾਂ ਸਰ। ਐਗਰੀਕਲਚਰ ਪ੍ਰੋਡਕਟ ਕਿਹੜੇ ਕਿਹੜੇ ਆ ਜਿਨ੍ਹਾਂ ਦੇ ਜ਼ੀਰੋ ਲੱਗਦਾ, ਦੱਸੋ ਜਰਾ ਦੇਸ਼ ਦੇ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਦੱਸੋ ਬਸ।
ਸਰ ਸਰ ਉਹਨਾਂ ਇਹ ਵੀ ਕਿਹਾ,
ਧਾਲੀਵਾਲ ਸਾਹਿਬ, ਨੈਸ਼ਨਲ ਪਾਰਟੀ ਦੇ ਤੁਸੀਂ ਪ੍ਰਵਕਤਾ ਹੋ ਤੇ ਨੈਸ਼ਨਲ ਗੱਲ ਕਰਦੇ ਹੋ ਤੇ ਨੈਸ਼ਨਲ ਲਾਸ ਦੀ ਵੀ ਗੱਲ ਕਰ ਰਹੇ ਹੋ, ਕਿਉਂਕਿ ਇਹ ਸਾਰੇ ਵਾਸਤੇ ਲਾਸ ਹੈ ਜਿਹੜਾ ਨਵਾਂ। ਪਰ ਤੁਸੀਂ ਅਮਰੀਕਾ ਦੀ ਗੱਲ ਮੰਨ ਰਹੇ ਹੋ, ਇੰਡੀਆ ਦੀ ਗੱਲ ਨਹੀਂ ਮੰਨ ਰਹੇ ਹੋ। ਦੂਜੀ ਦੂਜੀ ਗੱਲ ਹੈਗੀ ਆ, ਆਪ ਕੀ ਕਰਨਗੇ, ਆਪ ਕੀ ਕਰੋਗੇ?
ਕੀ ਕਰਾਂਗੇ? ਵਿਰੋਧ ਕਰਾਂਗੇ, ਇਹੀ ਕਰਾਂਗੇ,
ਕਾਨੂੰਨੀ ਤੌਰ ਤੇ ਵਿਰੋਧ ਕਰੋਗੇ ਜਾਂ ਸੜਕਾਂ ਤੇ ਜਾਓਗੇ?
ਸੜਕਾਂ ਤੇ ਵੀ ਜਾਵਾਂਗੇ, ਜਿੱਥੇ ਜਾਣਾ ਪਿਆ ਕਰਾਂਗੇ, ਕਿਸਾਨਾਂ ਦੇ ਨਾਲ ਆ ਅਸੀਂ।
ਧਾਲੀਵਾਲ ਸਾਹਿਬ, ਜਾਖੜ ਸਾਹਿਬ ਜਾਖੜ ਸਾਹਿਬ ਨੇ ਕਿਹਾ ਕਿ ਪੰਜਾਬ ਦੀਆਂ ਸੜਕਾਂ ਤੇ ਕਿਸਾਨ ਕੁੱਟੇ ਗਏ, ਪੱਗਾਂ ਲਾਹੀਆਂ ਗਈਆਂ।
ਹਾਂ
ਹੁਣ ਕਿਹੜਾ ਇਹ ਹਰਿਆਣੇ ਦਾ ਬਾਰਡਰ ਸੀਗਾ ਜਿਹੜਾ ਪੰਜਾਬ ਦੀਆਂ ਸੜਕਾਂ ਤੇ ਕਿਸਾਨਾਂ ਨਾਲ ਕੁੱਟਮਾਰ ਹੋਈ?
ਸਾਡੀ ਕੋਈ ਏਦਾਂ ਦੀ ਗੱਲ ਨਹੀਂ, ਸਿਰਫ ਗੱਲ ਇਹ ਹੈ ਕਿ ਅਸੀਂ ਹਮੇਸ਼ਾ ਹੀ ਕਹਿੰਦੇ ਨੇ ਅਸੀਂ ਕਿਸਾਨਾਂ ਨੂੰ ਕਹਿੰਦੇ ਹਾਂ ਕਿ ਅੰਦੋਲਨ ਕਰੋ, ਪਰ ਸੜਕਾਂ ਤੇ ਰੇਲਾਂ ਨਾ ਡੱਕੋ, ਇੰਨੀ ਗੱਲ ਆ। ਰੋਡਸ ਜਿਹੜੀਆਂ ਕਲੀਅਰ ਰੱਖੋ, ਬਾਕੀ ਉਹਨਾਂ ਨੂੰ ਅਧਿਕਾਰ ਹੈ, ਉਹ ਜਿੱਥੇ ਮਰਜ਼ੀ ਆਪਣਾ ਡੀਸੀ ਦਫ਼ਤਰ ਦੇ ਬਾਹਰ, ਕਿਤੇ ਐਸਡੀਐਮ ਦਫ਼ਤਰ ਦੇ ਬਾਹਰ, ਜਿੱਥੇ ਮਰਜ਼ੀ ਉਹਨਾਂ ਨੇ ਆਪਣਾ ਪ੍ਰੋਟੈਸਟ ਕਰਨਾ ਕਰਨ। ਇੱਥੇ ਤਾਂ ਕੋਈ ਗੱਲ
ਪੰਜਾਬ ਸਰਕਾਰ ਕਿਸਾਨਾਂ ਨੂੰ ਗੱਡੀਆਂ ਗੁੱਡੀਆਂ ਪ੍ਰੋਵਾਈਡ ਕਰਾਏਗੀ ਟਰਾਲੀਆਂ ਟਰੂਲੀਆਂ ਲੈ ਕੇ ਜਾਣ ਵਾਸਤੇ ਤੇ ਵਿਰੋਧ ਪ੍ਰਦਰਸ਼ਨ ਦਿੱਲੀ?
ਪੰਜਾਬ ਸਰਕਾਰ ਕੋਲ ਕਰਾਓਗੇ, ਅਸੀਂ ਆਹ ਖੁਦ ਕਿਸਾਨ ਹੈ, ਖੁਦ ਲੈ ਕੇ ਜਾਵਾਂਗੇ।
ਸਰ, ਇੱਕ ਜਾਖੜ ਸਾਹਿਬ ਨੇ ਕਿਹਾ ਕਿ ਕਿਸਾਨ ਟਰਾਲੀ ਲੈ ਕੇ ਉਹਨਾਂ ਨੇ ਡਰਾਈਵਰ ਰੂਬੀਕੋਨ ਪਾ ਲਈਆਂ ਧਰਨਿਆਂ ਦੇ ਆੜ 'ਚ।
ਅੱਛਾ, ਇੱਕ ਸੁਨੀਲ ਜਾਖੜ ਹੋਰਾਂ ਨੇ ਇੱਕ ਗੱਲ ਕਹੀ ਹੈ।
ਹੈਂ,
ਜਾਖੜ ਨੇ ਕਿਹਾ ਕਿਸਾਨਾਂ ਨੇ ਧਰਨੇ ਦੀ ਆੜ ਦੇ ਵਿੱਚ ਜਿਹੜੇ ਟਰੈਕਟਰ ਟਰਾਲੀ ਜਿੰਨਾ ਕੋਲ ਸੀ, ਰੂਬੀਕੋਨ ਵਰਗੀਆਂ ਗੱਡੀਆਂ, ਵੱਡੀ ਵੱਡੀਆਂ ਗੱਡੀਆਂ ਲੈ ਲਈਆਂ।
ਇਹ ਤੇ ਜਾਖੜ ਸਾਹਿਬ ਨੂੰ ਪਤਾ ਹੋ ਜੀ, ਮੇਰੇ ਕੋਲ ਤਾਂ ਏਦਾਂ ਦੀ ਕੋਈ ਰਿਪੋਰਟ ਨਹੀਂ।
ਉਹ ਕਹਿੰਦੇ ਨਾ ਰਾਜੇਵਾਲ ਦਾ ਅਹ, ਮੁੰਡਾ ਕਿਸਾਨੀ ਚ ਹੈ ਤੇ ਨਾ ਉਗਰਾਹਾਂ ਸਾਹਿਬ ਦਾ ਮੁੰਡਾ ਕਿਸਾਨੀ ਚ ਹੈ।
ਜਾਖੜ ਸਾਹਿਬ ਆਪ ਕਿਸਾਨੀ ਚ ਨੇ?
ਕਹਿੰਦੇ ਮੇਰਾ ਪੁੱਤਰ ਕਿਸਾਨੀ ਚ ਹੈ।
ਗੰਨੇ ਦਾ ਉਹਨਾਂ ਦਾ
ਨਹੀਂ ਨਹੀਂ, ਆਪ ਜੇ ਉਹ ਕਿਸਾਨ ਹੋਣ, ਜੇ ਉਹਨਾਂ ਨੂੰ ਕਿਸਾਨੀ ਦੀ ਸਮਝ ਹੋਵੇ, ਉਹ ਮੇਰੀ ਗੱਲ ਦਾ ਜਵਾਬ ਦੇਣ ਕਿ ਸਾਡੇ ਕਿਸਾਨ ਦੀ ਫਸਲ ਦੇ ਉੱਤੇ ਅਠਾਰਾਂ ਪਰਸੈਂਟ, ਅਮਰੀਕਾ ਦੀ ਕਿਸਾਨ ਦੇ ਪ- ਉੱਤੇ ਜ਼ੀਰੋ ਪਰਸੈਂਟ, ਉਹ ਦੱਸਣ ਕਿਉਂ ਕਿਉਂ ਇਹ ਫਰਕ ਹੈ ਜੀ।
ਹੂੰ
ਬਸ ਸਿੱਧੀ ਜਿਹੀ ਗੱਲ ਹੈ।
ਉਹ ਕਹਿੰਦੇ ਮੈਂ ਕਿਸਾਨ ਦਾ ਪੁੱਤ ਹਾਂ, ਮੈਨੂੰ ਪਤਾ।
ਸਾਡੀ ਮੈਂ ਕਹਿੰਦਾ ਕਿਸਾਨ ਦਾ ਪੁੱਤ ਹੈ, ਚੰਗੀ ਗੱਲ ਹੈ, ਕਿਹਨੂੰ ਬੀਜ ਦਿਓ, ਚੰਗੀ ਗੱਲ ਹੈ, ਪਰ ਮੈਨੂੰ ਤਾਂ ਅੰਤਰ ਸਮਝਾ ਦਿਓ। ਦੇਖੋ ਤੁਸੀਂ ਜਰਨਲਿਸਟ ਯਾਰ, ਤੂੰ ਚੀਜ਼ ਵੇਚੇਗਾ ਤੇ ਜ਼ੀਰੋ ਪਰਸੈਂਟ, ਆ ਅਮਰੀਕਾ ਤੋਂ ਆ ਕੇ ਵੇਚੂਗਾ, ਇਹ ਇਹ ਅਮਰੀਕਾ ਤੋਂ ਵੇਚੂ ਜ਼ੀਰੋ ਪਰਸੈਂਟ, ਤੂੰ ਅਮਰੀਕਾ ਖੜੇ ਕਰ ਅਠਾਰਾਂ ਪਰਸੈਂਟ, ਇਹ ਅੰਤਰ ਦੱਸ ਲੈ ਕੀ ਹੈ?
ਅੱਛਾ, ਇੱਕ ਹੋਰ ਚੀਜ਼ ਉਹਨਾਂ ਨੇ ਕਹੀ ਹੈ, ਕਹਿੰਦੇ ਦੋ ਭੂਤ ਨਜ਼ਰ ਆਉਂਦੇ ਆ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਦੋ ਭੂਤ ਨਜ਼ਰ ਆਉਂਦੇ ਆ, ਅਕਾਲੀ ਦਲ ਤੇ ਬੀਜੇਪੀ। ਕਹਿੰਦੇ ਰਾਤੀ ਨੀਂਦਰ ਵੀ ਨਹੀਂ ਆਉਂਦੀ।
ਸਰ? ਇਹ ਇਹ ਬੰਦੇ ਉਹ ਨੇ ਬੀਜੇਪੀ ਵਾਲੇ ਤੇ ਅਕਾਲੀ ਦਲ ਵਾਲੇ, ਇਹ ਭੂਤ ਅੱਗੇ ਵੇਖੇ ਨਹੀਂ ਪੰਜਾਬ ਦੇ ਲੋਕਾਂ ਨੇ। ਹੁਣ ਤਾਂ ਇਹਨਾਂ ਨੂੰ ਭੂਤ ਜਿਹੜਾ, ਹੁਣ ਤੇ ਜਿਹੜਾ ਇਹਨਾਂ ਨੂੰ ਸੁਪਨੇ ਆਉਂਦੇ ਆ, ਉਹ ਸੁਪਨੇ ਆਉਂਦੇ ਭਗਵੰਤ ਮਾਨ ਦੇ। ਸੁਣ ਲਓ ਮੇਰੀ ਗੱਲ, ਉਹ ਸੁਪਨੇ ਆਉਂਦੇ ਆ।
ਸਰ ਜਾਖੜ ਸਾਹਿਬ, ਹਾਂਜੀ
ਜਾਖੜ ਸਾਹਿਬ ਨੂੰ ਪੁੱਛੋ ਇਹ ਕਿਹੜੇ ਭੂਤ ਆ? ਦੋ ਸੀਟਾਂ ਉੱਥੇ ਅੰਦਰ ਬੈਠੀਆਂ ਹੁੰਦੀਆਂ ਅਸੈਂਬਲੀ ਤੁਹਾਡੀਆਂ, ਦੋ ਉਹਨਾਂ ਦੀਆਂ ਬੈਠੀਆਂ ਹੁੰਦੀਆਂ, ਇਹੋ ਜਿਹੇ ਭੂਤਾਂ ਤੋਂ ਡਰਦੇ ਅਸੀਂ।
ਹੂੰ
ਉਹ ਸਾਡੀ ਯਾਰ ਕਿਹੜੇ ਭੂਤ ਹੈ ਕਹੀ ਜਾਂਦਾ, ਦੇਖੀ ਜਾਓ, ਜੇ ਚਾਰ ਤੋਂ ਵੱਧ ਸੀਟਾਂ ਆ ਜਾਣਗੀਆਂ ਤਾਂ ਮੇਰਾ ਨਾਂ ਬਦਲ ਦਿਓ।
ਸਰ ਜਾਖੜ ਸਾਹਿਬ
ਕਿਹਨਾਂ ਦੀਆਂ ਕਿਹਨਾਂ ਦੀਆਂ
ਹਾਂ,
ਸਰ ਜਾਖੜ ਸਾਹਿਬ ਨੇ
ਚਾਰ ਤੋਂ ਵੱਧ ਸੀਟਾਂ ਬੀਜੇਪੀ ਦੀਆਂ ਪੰਜਾਬ 'ਚ?
ਬੀਜੇਪੀ ਦੀਆਂ ਬਿਲਕੁਲ ਚਾਰ ਤੋਂ ਵੱਧ ਆ ਗਈਆਂ ਤਾਂ ਤੁਸੀਂ ਤਾਂ ਨੀਵੇਂ ਥਾਂ ਪਾ ਲਿਓ।
ਤੇ ਸਮਝੌਤਾ ਅਕਾਲੀ ਦਲ ਨਾਲ ਹੋ ਗਿਆ ਤੇ।
ਸਰ ਜਾਖੜ ਸਾਹਿਬ ਜਾਖੜ ਸਾਹਿਬ ਨੇ ਕਿਹਾ ਕਿ ਸੀਐਮ ਸਾਹਿਬ ਤਾਂ ਇਸ ਮਾਮਲੇ 'ਚ ਬੋਲਦੇ ਨਹੀਂ, ਜੋ ਅਮਰੀਕਾ ਦੇ ਨਾਲ ਸਮਝੌਤਾ ਹੋਇਆ ਉਹ ਚੁੱਪ ਬੈਠੇ ਆ, ਤੇ ਕੁਲਦੀਪ ਧਾਲੀਵਾਲ ਜੀ ਨੇ ਰੌਲਾ ਪਾਇਆ ਇਸ।
ਉਹ ਕਿਉਂ ਦੇ ਰੌਲਾ ਪਾਇਆ? ਪਾਰਟੀ ਪਾਰਟੀ ਦਾ ਸਪੋਕਸਮੈਨ ਹੈ ਮੈਂ, ਪਾਰਟੀ ਦੀ ਲਾਈਨ ਬੋਲ ਰਿਹਾ ਮੈਂ, ਉਹ ਲਾਈਨ ਪੂਰੀ ਪਾਰਟੀ ਦੀ ਹੈ, ਪਾਰਟੀ ਦੇ ਵਲੰਟੀਅਰ ਤੋਂ ਲੈ ਕੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੱਕ ਇਹ ਲਾਈਨ ਹੈ ਜਿਹੜੀ ਮੈਂ ਬੋਲ ਰਿਹਾ।
ਜੀ ਜੀ ਜੀ।
ਬਰਨਾਲਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਟੀਚਰ ਯੂਨੀਅਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ।